1100 ਦੀ ਹੈ ਪਹਿਲੀ ਰੇਡ ਦੋ ਪੁਰਕੀਆਂ ਵਾਲਾ ਦੀਪਦ ਵਰਗੀ ਆ ਗਿਆ ਕੰਤੀ ਦੀਪਦ ਵਰਗੀ ਆ ਗਿਆ ਉਹ더라 ਮੈਨੂੰ ਲੱਗਦਾ ਬਾਈ ਗੁਲਾਬ ਓਏ ਗੁਲਾਬ ਆ ਗਿਆ ਗੁਲਾਬ ਆ ਗਿਆ ਸਾਡਾ ਗੁਲਾਬ ਆ ਗਿਆ ਕੇਕੇ ਪਾਇਆ ਕਲਬਾਂ ਤੋਂ ਕਦੇ ਚਾਹ ਤੇ ਵਾਲਾ ਲੈ ਗੁਲਾਬ ਆ ਗਿਆ ਸਾਡਾ ਗੁਲਾਬ ਸਿੱਧੂ ਆ ਗਿਆ 5 500 ਦੇ ਸ਼ਾਪਾ ਦੀ ਦਲਜੀਤ ਕੈਨੇਡਾ ਦੀ ਪਹਿਲਾ ਜੱਸਾ ਜੰਮਾ ਹੋਦਾ ਲੱਗਿਆ ਰੇਣ ਮੀਤਪੁਰੀਆ ਉਹ ਨਿੱਕਰ ਨਿੱਕਰ ਫੜੀ ਗਈ ਉਹ ਰੇਡ ਪਾ ਕੇ ਮੁੰਡਾ ਫਸ ਗਿਆ ਕੰਟੀ ਰੇ ਪੈ ਗਈ ਘਾਂਗੇ ਵਾਲੇ ਨਹੀਂ ਤੇਜੀ ਆਓ ਨੀਤਾ ਕਬੱਡੀ ਪਾਉਣ ਲਈ ਵਾਦਾ ਹੋਇਆ ਹੈਰੀ ਕੈਨੇਡਾ ਨੇ ਬਹੁਤ ਨਾਲ ਗਲਾਮ ਸਿੱਧੂ ਵੀ ਆ ਗਿਆ ਸਾਡਾ ਵੀਰ ਅੱਕੇ ਪਾਏ ਆ ਗਲੱਬਾਂ ਤੋਂ ਕਦੇ ਚਾਹ ਤਾਬਿਆ ਦੇ ਅੱਕੇ ਪਾਏ ਆ ਗਲੱਬਾਂ ਤੋਂ ਓ ਮੇਰੇ ਮਿੱਤਰੋ ਇਧਰਲੇ ਪਾਸੇ ਤਪੁਰਜੀ ਵਾਲੀ ਓ ਤਪੁਰਜੀ ਵਾਲੇ ਨੇ ਦੂਜੀ ਮੋੜਤੀ ਦੂਜੀ ਮੋੜਤੀ ਸਿਆਣਾ ਰੇਡਰ ਹੈ ਗਲਤੀਆਂ ਨਹੀਂ ਕਰਦਾ ਸਿਆਣਾ ਰੇਡਰ ਸਿਆਣਾ ਪਰ ਮੈਨੂੰ ਆਏ ਆਨੇ ਨੂੰ ਬਾਰੇ ਸਾਰੇ ਟੱਕਰੇ ਵੈਣਾ ਓਏ ਹਾਏ ਸਾਰੇ ਟੱਕਰੇ ਵਾਇਆ ਹਾ ਕਬੱਡੀ ਫੇਰ ਪੈ ਗਈ ਆ ਧੰਨਵਾਦ ਮੇਰੇ ਮਿੱਤਰੋ ਕਿਉਂਕਿ ਹਰ ਇੱਕ ਬੰਦਾ ਆਪਣੇ ਆਪਣੇ ਮਾਈਨ ਨਾਲ ਖੇਡਦਾ ਹਾ ਕਬੱਡੀ ਪੈ ਗਈ ਆ ਇੱਕ ਪਾਸੇ ਵਧੀਆ ਗੇਮ ਮੁੰਡੇ ਤਜਰਬੇ ਨਾਲ ਖੇਡਦਾ ਹੋਏ ਹਾ ਬੀਕੇ ਵਰਗੇ ਪਰ ਔਲਖਾ ਵਾਲਾ ਅੰਮਰ ਦਾ ਅੰਮਰ ਦਾ ਅੰਮਰ ਦਾ ਹਾ ਟੱਕਰ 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 ਟੱਕੜਾ ਗੁਰਦਾਸਪੁਰਿਆ ਗੁਰਦਾਸਪੁਰਿਆ ਪਰ ਮੀਰਪੁਰਿਆ ਬਾਟਾ ਮੜਦਾ ਪੁਰਿਆ ਜਾਂਦਾ ਓ ਸਿਗੇਰਾ ਤਾਰਿਆਂ ਤੋਂ ਪਰੇ ਕੁਝ ਨਹੀਂ ਹਰਪ੍ਰੀਤ ਯੂਐਸਏ ਵਾਲਿਆਂ ਤਾਰਿਆਂ ਤੋਂ ਪਰੇ ਕੁਝ ਨਹੀਂ ਬੱਬੂ ਬੈਲਜੀਅਮ ਦਾ ਸਾਡਾ ਛੋਟਾ ਸਣੀ ਕੋਰਡਵਾਨਾ ਤੇ ਵੱਡਾ ਸਣੀ ਰੰਪਰੇ ਵਾਲਾ ਬੈਲਜੀਅਮ ਤੋਂ ਆਇਆ ਹੈ ਹੋ ਭਾਈ ਇਸ ਚੀਜ਼ ਕਹ ਲਈ ਜਿਸ ਕਿਹੜਾ ਭਾਈ ਜਣ ਕੇ ਫੈਦੋ ਉਹਨਾਂ ਵੱਲੋਂ 1100 ਰੁਪਏ ਕਹਿੰਦੇ ਆਪਾਂ ਦੀਪਕੀਏ ਦੋ ਕਬੱਡੀਆਂ ਤੇ ਲਾਉਣਾ ਬਹੁਤ ਧੰਨਵਾਦ ਹੈ ਸਾਰੇ ਵੀਰਾਂ ਦਾ ਵੱਡਾ ਸਰਕਾਰ ਜਿਹੜੇ ਮੁੰਡੇ ਤਕੜੇ ਖੇਡਦੇ ਆ ਉਹ ਗਰਾਊਂਡਾਂ 'ਚ ਤਕੜੇ ਸਾਰੇ ਮੁੰਡੇ ਹੀਰੇ ਆ ਸਾਡੇ ਪੰਜਾਬ ਦੀ शान ਹੈ ਗੁਰਵਿੰਦਰ ਵਾਈ ਹੈ سنگا لینا، آ گیا، لکی کہ اوتار جا کے جقسی جی جنت کل بجے گلاب آیا ہوا ہے ਓ ਲੱਕੀ ਪਠਾਣਾ ਗਲਾਬ ਦੇ ਮੇਲਾ ਬਣਿਆ ਪਿਆ ਬੈਲਜੀਅਮ ਵਾਲਿਆ ਕੋਡ ਵਾਲਿਆ ਸਣੀ ਪਠਾਣਾ ਗਲਾਬ ਦੇ ਹਾਓ ਉਹ ਨਾਲ ਕੰਗਾਂ ਵਾਲੇ ਦੇ ਮਾਇਆ ਮੇਰੇ ਤੱਕ ਪੁਛਦੀ ਹੋ ਗਈ ਐ ਲੈ ਵੀ ਗਲਾਬ ਕਿੰਨੇ ਪੁੱਛਿਆ ਭਾਈ ਮੈਂ 20000 ਪੁਛਦਾ ਕਰਦਾ ਕੰਗਾਂ ਵਾਲੇ ਗਰਲਾਲ ਦੇ ਲਈ 30000 ਮੇਰੇ ਤੱਕ ਪੁਛਦਾ ਕਰਦਾ ਰੇਡ ਪੈ ਗਈ ਟੱਕਾ ਛਾਤਰ ਬਿੱਕਾ ਛਾਤਰ ਤੇ ਰਾਜੂ ਭਾਉ ਕਾਂਡੇ ਵਾਲਾ ਆਓ ਇਧਰਲੇ ਪਾਸੇ ਵੀ ਕਾ ਨੰਬਰ ਜੋੜਦਾ ਹੋਇਆ ਦਵਰਜੀ ਵਾਲਾ ਆ ਗਿਆ ਉਹ ਮੁੰਡਾ ਅੰਮ੍ਰਿਤਸਰ ਕੋਲੋਂ ਆਇਆ ਜਿੱਥੇ ਗੱਲਾਂ ਹੁੰਦੀਆਂ ਹੁੰਦੀਆਂ ਫਿਰ ਮਿੱਤਰੋ ਕਹਿੰਦੇ ਹੁੰਦੇ ਅੰਮ੍ਰਿਤਸਰ ਦੇ ਪਾਪੜ ਵੇ ਵੇ ਖਾਂਦੀ ਦਾ ਕੂਕੜੇ ਤੇ ਆਕੜ ਵੇ ਵੇ ਸੈਦੀ ਦਾ ਉਹ ਕਦੇ ਗੱਲਾਂ ਹੁੰਦੀ ਐ ਇਧਰ ਕਬੱਡੀ ਪੈ ਗਈ ਉਧਰ ਦੇ ਗੋਪਰਜੀ ਵਾਲਾ ਦਵਰਜੀ ਵਾਲਾ ਦਵਰਜੀ ਵਾਲਾ ਦਵਰਜੀ ਵਾਲਾ ਦਵਰਜੀ ਵਾਲਾ ਦੀ ਇੱਥੇ ਰੱਖ ਉਹ 3 ਇੱਕ ਵਾਰੀ ਹੋਰ ਸੀਸਪਾਲ ਜੀ ਠੀਕ ਹੈ ਬਾਈ ਪਤਾ ਕੀ ਹੈ ਤੇਰਾ ਲੱਗਦਾ ਹੈ ਪੈਕ ਹੁਣ ਪਤਾ ਤਾਂ ਲੱਗਦਾ ਨਹੀਂ ਕੀ ਹੈ ਉਹ ਮੈਚ ਜੋਟੀ ਦਾ ਕੰਮ ਕੀ ਮੈਚ ਜੋਟੀ ਦਾ ਪਤਾ ਲੱਗਿਆ ਵੀ ਕੀ ਹੈ ਗੁਰਦਾਸਪੁਰੀਆਂ ਬਾਟਾ ਦੂਰ ਨਹੀਂ ਹੈ ਗੁਰਦਾਸਪੁਰੀਆਂ ਬਾਟਾ ਦੂਰ ਨਹੀਂ ਹੈ ਹੇ ਹੋ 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 ਹਾਈ ਵੇ ਮੇਰਾ ਰਪਾ ਨੰਬਰ ਅੰਬਰ ਤੇ ਜੋੜ ਗਿਆ ਓਏ ਮੇਲਾ ਕਿਵੇਂ ਲੱਗਦਾ ਓ ਨੰਬਰਾਂ ਗੱਡੀ ਨਿਗਾ ਮਾਰ ਲਓ ਮੇਲਾ ਕਿਵੇਂ ਲੱਗਦਾ ਅੰਬਰ ਆ ਗਿਆ ਗਰਾਊਂਡ ਕਲੀਅਰ ਕਰ ਲਓ ਗੁਲਾਬ ਦੇਖ ਲਾ ਮੈਚ ਸਿਰਾ ਲੱਗਿਆ ਪਿਆ ਮੈਚ ਦੇ ਸਿਰਾ ਲੱਗਿਆ ਪਿਆ ਬਹੁਤ ਵੱਡਾ ਧੰਨਵਾਦ ਹੈ ਭਾਈ ਇੱਕ ਨਾ ਬੇਨਤੀ ਹੈ ਇੱਕਦਮ ਮਾਈਕ ਚਲੀ ਜਾਂਦਾ ਤੁਸੀਂ ਬੋਲਦੇ ਰਹੋ ਸੀਸ ਪਾਲੀ ਵੱਲੋਂ 1100 ਰੁਪਇਆ ਮੈਂ ਬੋਲਿਆ ਵੀ ਵੀਰ ਬਣ ਕੇ ਨਿਗਾ ਰੱਖਿਆ ਕਰੋ ਲਿਖ ਕੇ ਦਿਆ ਕਰੋ ਜਰਾ ਆਵਾਜ਼ ਵੀ ਆਈ ਹੈ ਕੱਪ ਛੇੜਾ ਗੁਰਮੀਤ ਘਾਲਿਆ ਬੀਬੀ ਯੂਟਿਊਬ ਵੀਰ ਕਹਿੰਦੇ ਵੀ 1000 ਦੀਪਦਵਰ ਜੀ ਦੇ ਲਈ ਹੈ ਦੂਜੀ ਵਾਰ ਧੰਨਵਾਦ ਹੈ ਰੇਡ ਪੈ ਗਈ ਰੇਡ ਪੈ ਗਈ ਓਏ ਗਲਾਰ ਦੇ ਪਾਸੇ ਹੋ ਦੋ ਗਲਾਰ ਦੇ ਪਾਸੇ ਹੋਲੇ ਦੋਰੀ ਤਾ ਹੋ ਕਬੱਡੀ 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 ਨਕੀ 250 ਉਹ ਜੰਦਾ ਫੱਗਰ ਜੰਦੇ ਵਾਲੇ ਉਹ ਪੱਟੇ ਕਿੰਨੇ ਪੱਟੇ ਦੇ ਵਾਲਿਆ ਨਕੀ ਤਾਰਿਆਂ ਤੋਂ ਪਰੇ ਕੁਝ ਨਹੀਂ ਸਾਰੇ ਲਾਗੇ ਹੁਣ ਗਲਾਬ ਆ ਗਿਆ ਤਾਰਿਆਂ ਤੋਂ ਪਰੇ ਕੁਝ ਨਹੀਂ ਗੰਤੀ ਇਹ ਬੀਕਾ ਉਹ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਭਾਈ 1100 ਰੁਪਏ ਮੈਥੋਂ ਲੈ ਜਾਓ ਫੜ ਕੇ ਫਿਰ ਕੋਈ ਹੋਰ ਨਾਲ ਜੇ ਅੰਬਾ ਆ ਗਿਆ ਸੁਰ ਸਿੰਘ ਦਾ ਦਬੁਰਜੀ ਦੀ ਟੀਮ ਦੇਖੋਗੇ ਮੈਂ ਦੇਖਦਾ ਵੀ ਦੀਪਾਈ ਦਾ ਵੀ ਧੰਨਵਾਦ ਹੈ ਬੱਤਾ ਸਰਕਾਰ ਓਏ ਅੰਬਾ ਆ ਗਿਆ ਅੰਬਾ ਆ ਗਿਆ ਅੰਬਾ ਹਰ ਸਿੰਘ ਵਾਲਿਆ ਅੰਬਾ ਆ ਗਿਆ ਓ ਅੰਬਾ ਆ ਗਿਆ ਅੰਬਾ ਆ ਗਿਆ ਗਲਾਬ ਅੰਬਾ ਆ ਗਿਆ ਅੰਬਾ ਆ ਗਿਆ ਅੰਬਾ ਗਿਆ ਅੰਬਾ ਆਇਆ ਗੰਬਾ ਗਿਆ ਅੰਬਾ ਆਇਆ ਇਹ ਕਹਿੰਦੇ ਵੀ ਮਨੋਹ ਸੀਗਾ ਸੁਖਮਣ ਆ ਗਿਆ ਕਬੱਡੀ ਪਾਉਣ ਦੇ ਲਈ ਮੀਰਪੁਰਿਆ ਮੇਰੇ ਮਿੱਤਰੋ ਹਰਿਆਣਾ ਸਦਰ ਦੀ ਵੱਡੀ ਟੀਮ ਬਣੀ ਹੋਈ ਹੈ ਬਹੁਤ ਤਾਨ ਵਾਲੇ ਇਕਬੀਰ ਆ ਗਏ ਮਹਾਨ ਆ ਜੋ ਵਖੋ ਨਹੀਂ ਫਕਰ ਝੰਡੇ ਦੇ ਲਈ ਸਾਡਾ ਮੇਜਰ ਰਾਏ ਪੈਦ ਕਹਿੰਦਾ 1000 ਹੈ ਸੋਨੀ ਫਕਰ ਝੰਡੇ ਦੇ ਲਈ ਸੁਖਮਣ ਤੇ ਰਾਜੂ ਭਾਉ ਘਾਗੇ ਵਾਲਾ ਉਹ ਨੰਬਰ ਉਹ ਨੰਬਰ ਦੇਖੋ ਕਾਲਾ ਨੰਬਰ ਨੰਬਰ ਦੇਖ ਨੰਬਰ ਦੇਖ ਫਿੜਾ ਹੋਇਆ ਪਿਆ ਅੱਜ ਗੁਲਾਬ ਫਰਵਾਹੀ ਵਾਲਾ ਆਇਆ ਤੇ ਗੁਲਾਬ ਕਹਿੰਦਾ 29 ਨੂੰ ਫਰਵਾਹੀ ਰੌਣਕ ਲਾਉਣਿਆ ਗੁਲਾਬ ਕਹਿੰਦਾ 29 ਨੂੰ ਫਰਵਾਹੀ ਰੌਣਕ ਲਾਉਣਿਆ ਸ਼ਕਰਪੁਰੀਏ ਸ਼ਾਦੀ ਦਾ ਯਾਰ ਆਇਆ ਬੈਲਜੀਅਮ ਵਾਲੇ ਜੱਸੀ ਦਾ ਯਾਰ ਆਇਆ ਰੇਡ ਪੈ ਗਈ ਰੇਡ ਪੈ ਗਈ ਵਾਹ ਓਏ ਬੰਬਿਆ ਅੰਬਾ ਵਾਕੀ ਵੇਖਣ ਨੂੰ ਵਧੀਆ ਵੰਦਾ ਅੰਸਾਨ ਵਧੀਆ ਵਧੀਆ ਗੇਮ ਹੈ ਇੱਕ ਵਾਰੀ ਤਾੜੀ ਮਾਰੋ ਵੀ ਅੰਬੇ ਦੇ ਨਾਂ ਤੇ ਜ਼ੋਰ ਦਾ ਵੱਡਾ ਸਤਿਕਾਰ ਹੈ ਵਾਹ ਜੀ ਹਰਪ੍ਰੀਤ ਸਿੰਘ ਜੀ ਪਿਆਰ ਦੇ ਨਾਲ ਰਹਿਣਾ ਸਾਰਿਆਂ ਦੇ ਪਿਆਰ ਦੇ ਨਾਲ ਰਹਿਣਾ ਹੈ ਗੁਲਾਬ ਆਪਣੇ ਕੋਲ ਹੀ ਹੈ ਗੁਲਾਬ ਲੱਗੀ ਕਹਿੰਦਾ ਆਪਣਾ ਪਰ ਨੰਬਰ ਜਾਂਦੇ ਫੌਜੀ ਦੀ ਟੀਮ ਦਾ ਨੰਬਰ ਸਖਤਪੁਰ ਵਾਲੇ ਵਿੱਕੀ ਦੀ ਟੀਮ ਦਾ ਨੰਬਰ ਗੋਨੀ ਸਰਪੰਚ ਦੀ ਟੀਮ ਦਾ ਵਾਹ ਓਏ ਯਾਦੇ ਫੌਜੀ ਛੰਨਾ ਵਾਲਿਆ ਟੀਮ ਕੀ ਬਣਾਈ ਐ ਇੱਕ ਕੰਦ ਕੜਤੀ ਮੱਝ ਵਾਲਾ ਮੂਰੇ ਓ ਮੈਦਕਾ ਦਾ ਮੈਦਕਾ ਦਾ ਭੜਕੇ ਭੜਕੇ ਅੱਗ ਨਿਕਲਦੀ ਆ ਦਾ ਸੰਗ ਸਿੰਘ ਜੀ ਆਹ ਗੋਨੀ ਬਾਈ ਅੱਗ ਨਿਕਲਦੀ ਟੀਮ ਦੇ ਲਈ ਜੋਰਦਾ ਹਾਇ ਆਹ ਢਾਂਗੇ ਵਾਲਿਆ ਬਾਤੂ ਪੈ ਜਾਓ

ਨਾ ਤੇ 9:30 ਹੋ ਗਏ ਆ ਮੇਲਾ ਬਣ ਗਿਆ ਮੇਲਾ ਬਣ ਗਿਆ ਮੇਲਾ ਬਣ ਗਿਆ ਸਿਰੇ ਦੀ ਟੱਕਰ ਓ ਰੇਰ ਅੰਬੇ ਦੀ ਅੰਬੇ ਦੀ ਅੰਬੇ ਦੀ ਜੇ ਹਾਏ ਹਾਏ ਆਏ ਹਾਏ ਆਏ ਹਾਏ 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 ਜਰਾ ਤੂੰ ਸਿਮੀਆ ਆਏ ਹੋ ਰੱਬਾ ਗਲਾਮ ਆਈ ਆਉਂਦਾ ਨਜ਼ਾਰਾ ਇਹਦਾ ਪਰਾ ਨੂੰ ਬੋਲਣ ਦੀ ਲੋੜ ਕੋਈ ਨਹੀਂ ਸਾਡੇ ਬੱਲੇ ਰਕਰ ਬੋਲਦੇ ਰਕਰ ਬੋਲਦੇ ਆ ਢਾਂਗੇ ਵਾਲਿਆ ਤੇਰੇ ਵੀ ਆਉ ਸਾਡੇ ਉਹ ਲੱਗ ਗਿਆ ਔਲਖਾਲੇ ਨੂੰ ਪਰ ਨੰਬਰ ਰੇਟਰ ਦਾ ਨੰਬਰ ਰੇਟਰ ਦਾ ਨੰਬਰ ਰੇਟਰ ਜੱਦੇ ਫੌਜੀ ਦੀ ਟੀਮ ਦਾ ਮੱਤਕੀ ਦੀ ਟੀਮ ਦਾ ਨੰਬਰ ਕਹਿੰਦੇ ਭਾਗ ਪੈਣ ਸਾਰੇ ਸੰਦਰਜੀ ਨੇ ਦੀਪਾ ਵਾਹ ਭਾਈ ਇੱਕ ਵੇਂ ਦੀ ਜਿਹੜੀਆਂ ਟੀਮਾਂ ਦਾ ਮੈਚ ਨਹੀਂ ਮੇਰੇ ਵੀਰ ਵਰਗੇ ਹਰਜੰਤ ਭਾਈ ਇਹਨੋਂ ਬਹਾ ਮੁੰਡਿਆਂ ਨੂੰ ਸਾਰਾਂ ਜਗਾਂ ਜਿਨ੍ਹਾਂ ਦਾ ਮੈਚ ਨਹੀਂ ਬਹੁਤ ਧੰਨਵਾਦ ਸਾਰੀ ਸੰਗਤ ਦਾ ਧੁਰਜੀ ਵਾਲਾ ਦੀਪ ਕਬੱਡੀ ਪੌਣ ਦੇ ਲਈ ਵਾਦਾ ਹੋਇਆ ਫੱਟੇ ਸਤਕਾਰ ਆ ਮੇਰੇ ਮਿੱਤਰੋ ਉਧਰਲੇ 500 ਕਹਿੰਦੇ ਵੀ ਮੁੰਡੇ ਸੰਦਰ ਵਾਲੇ ਮਨੋਜ ਨਾਲ ਕਹਿੰਦੇ ਸੋਨੀ ਫੱਕਰ ਝੰਡੇ ਵਾਲਾ ਚੱਕੜ ਵਰਗੇ ਹਰ ਧੁਰਜੀ ਵਾਲਾ ਨੰਬਰ ਜੋੜਦਾ ਹੋਇਆ ਵਾਹ ਓਏ ਨੌਜਵਾਨਾਂ ज़ा फोजी सतपुरा कंदे भाग पैसा प्री फकड़ झंडे जे तिनि जफ़े क्यार हज़ार ய மே பியா பியார ਉਹ ਤਾਂ ਆਏ ਲੱਗਦਾ ਓ ਆਇਆ ਤਾਂ ਇਹ ਲੱਗਦਾ ਓ ਸੰਘੇੜਾਂ ਚ ਪਹੋੜ ਆਇਆ ਪਿਆ ਓ ਹੈਰੀ ਯੂਕੇ ਬਣਿਓ 1000 ਦਾ ਜਫਾ ਕਾਂਗੇ ਵਾਲੇ ਓਏ ਗੁਰਵਿੰਦਰਾ ਸਾਹਿਬ 라ਮਾ ਦੇ ਗੱਫੇ ਸਾਹਿਬ 라ਮਾ ਦੇ ਗੱਫੇ ਤਾਰੂ ਸਾਹਿਬ 라ਮਾ ਦੇ ਗੱਫੇ ਗੁਰਵਿੰਦਰਾ ਖੁਸ਼ ਹੈ ਸਾੰਭੀ ਮਾਇਆ ਦੇ ਗੱਫੇ ਕੋਈ ਨਾ ਮੈਨੂੰ ਪਤਾ ਵੀ ਮੈਚ ਵੀ ਬਾਲਾ ਤਕੜਾ ਹੈ ਤੇ ਨੰਬਰਾਂ ਕੰਨੀ ਦੇਖ ਕੇ ਦੇਣਾ ਦੇਣਾ ਟੱਕ ਓਏ ਇੱਕ ਗੱਲ ਹੈਗੀ ਆ ਬਾਈ ਯਾਰ ਜਿਹੜੇ ਖੇਡਦੇ ਹੋ ਖੇਡੀ ਚੱਲ ਦੂਜੇ ਕਿਹੜੇ ਪੈਣੇ ਉਹ ਭਾਈ ਰੌਲਾ ਪਾਓ ਯਾਰ ਬਹਿ ਜਾਣਗੇ ਆਪੀ ਬਹਿਾਂਗੇ ਰੌਲਾ ਪਾਓ ਇੱਕ ਵਾਰੀ ਸਾਰੇ ਜਾਣੇ ਯਾਰ ਮੈਨੂੰ ਆਏ 10 ਰੌਲਾ ਪਾਉਂਦਾ ਕਿਹੜਾ ਨਹੀਂ ਹਾਂ ਨਜ਼ਾਰੇ ਲਈ ਅੱਜ ਲੋਕ ਸੁਆਣ ਆ ਜਾਂਦਾ ਦੀਪਤਪੁਰ ਜੀ ਦੇ ਲਈ ਇੱਕ ਰੇਨ ਮੇਜਰ ਰਾਏ ਕਹਿੰਦਾ ਵੀ 1000 ਦੀ ਪੈਣੀ ਹੈ ਮੇਜਰ ਰਾਏ ਕਹਿੰਦਾ ਵੀ 1000 ਦੀ ਰੇਡ ਪੈਣੀ ਹੈ ਵਾਲੇ ਮੁੰਡੇ ਵਧੀਆ ਬਹੁਤ ਤਕੜਾ ਮੈਚ ਖੇਡਿਆ ਜਾ ਰਿਹਾ ਹੈ ਅੰਬਾਂ ਆ ਗਿਆ ਕਬੱਡੀ ਪੌਣ ਦੇ ਲਈ ਖਾਂਗੇ ਦੀ ਟੀਮ ਲੋਕੇ ਨੂੰ ਵਾਧਾ ਹੋਇਆ ਸਾਦਰ ਹਰਿਆਣੇ ਦੀ ਟੀਮਾਂ ਚੋਟੀ ਦਾ ਮੁਕਾਬਲਾ ਹਾਉ ਕਹਿੰਦੇ ਕੁੰਡੀਆਂ ਦੇ ਕੁੰਡੀਆਂ ਦੇ ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ ਹਾਉ ਨਿੱਤਰੂ ਬੜੇ ਵੇਖਾਣੀ ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ ਤਾਰ ਨਾਲ ਸਿੰਦਾ ਚਰਮਾਲ ਅੰਬੇ ਦੀਆਂ 3000 ਦੀਆਂ ਪੈਣ ਗਿਆ ਅੰਬੇ ਦੀਆਂ 3 امرت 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 لوئیاں اتر رکھ میچ سر ਮੈਚ ਸਿਰੇ ਦਾ ਇੱਕ ਵੇਂ ਜੇ ਥੋੜਾ ਜਿਹਾ ਡਿਸਪਲਿਨ ਬਣਾ ਕੇ ਰੱਖੋ ਮੇਰੇ ਭਰਾਵਾਂ ਨੂੰ ਬੇਨਤੀ ਹੈ ਮੈਨੂੰ ਪਤਾ ਵੀ ਤੁਸੀਂ ਕਬੱਡੀ ਦਾ ਜਿਹੜਾ ਹਾਂ ਥੋੜਾ ਜਿਹਾ ਬਹੁਤ ਜ਼ਿਆਦਾ ਮੈਚ ਬੜਾ ਤਕਰਾਗਾ ਪਰ ਥੋੜਾ ਜਿਹਾ ਆਪਾਂ ਮਾਹੌਲ ਬਣਾਈ ਰੱਖੀਏ ਵਧੀਆ ਇੱਕ ਮਿੰਟ ਜੀ ਇੱਕ ਮਿੰਟ ਇੱਕ ਮਿੰਟ ਜਿੱਤ ਗਈ ਘੋਂਗਾ ਅੱਛਾ ਠੀਕ ਹੈ ਜੀ ਠੀਕ ਹੈ ਫਿਰ ਕੋਈ ਗੱਲ ਨਹੀਂ ਭਾਈ ਫਿਰ ਮੈਂ ਸਕੋਰਾਂ ਦੇ حساب ਨਾਲ ਹੀ ਬੋਲਣਾ ਹੈ ਭਾਈ ਅੰਬੇ ਭਾਈ ਜਗਵੀਰ ਭਾਈ ਮੈਚ ਮੁੱਕ ਗਿਆ ਹੋਲਡਰਾਂ ਦੇ ਫੈਸਲਾ ਖੜ ਗਿਆ ਭਰਾਵਾਂ ਦੇ ਦੇਖ ਭਾਈ ਮੇਰੇ ਰੈਫਰੀ ਨੇ ਬਣਾਦਾ ਨਾ ਕਿ ਮੈਂ ਮੈਂ ਬੋਲਦਾ ਆ ਮਾਇਆ ਲੈ ਜਾਓ ਕੀਪ ਦੀ ਗਲਾ ਭਾਈ ਸਾਡਾ ਭਰਾਗਾ ਬਹੁਤ ਬਹੁਤ ਧੰਨਵਾਦ ਸਾਡੇ ਏਰੀਆ ਦਾ ਮਾਨ ਹਾਂਜੀ ਕਿ ਮੇਰੇ ਕੋਲੇ 1100 ਰੁਪਏ ਬਾਈ ਹੁਣ ਦੱਸ ਕੀ ਨਾਂ ਸੀ ਅਮਰੀਕ ਖੋਸਾ ਕੋਟਲਾ ਗਰਾਊਂਡ ਚ ਆ ਜੇ ਸੀਸ ਬਾਈ ਅਮਰੀਕ ਖੋਸਾ ਕੋਟਲਾ ਸੀਸ ਖਾਲੀ ਉਹਨਾਂ ਵੱਲੋਂ 1100 ਰੁਪਏ ਉਹ ਜਾਫੀ ਦਾ ਮੇਰੇ ਕੋਲੇ ਆ ਠੀਕ ਹੈ ਜੀ ਸੋਨੀ ਕਿੱਧਰ ਫਕਰ ਢੰਡਾ ਵਾਲਾ ਸੋਨੀ ਗੈਰੀ ਕੈਨੇਡਾ ਦਾ ਜੀ ਮੇਰੇ ਕੋਲੇ 1000 ਰੁਪਏ ਬਹੁਤ ਧੰਨਵਾਦ ਹੈ ਮਾਦਾ ਪੁੱਤਾ ਮੈਚ ਕਾਦਾ ਐ ਲੱਗਦਾ ਜਿਵੇਂ 16 ਚੱਲੀ ਜਾਂਦੀ ਹੋਵੇ ਬਹੁਤ ਧੰਨਵਾਦ ਹੈ ਉਧਰ ਸਾਡੇ ਮਾਨਯੋਗ ਐ ਆਰ ਸੀ ਟਰਾਂਸਪੋਰਟ ਸਿੰੜੀ 05 ਵਾਲੇ ਬਹੁਤ ਬੜਾ ਧੰਨਵਾਦ ਹੈ ਵਾਹ ਮੇਜਰ ਰਾਏ ਬੈਦਨੇ 500 ਖਪਣ ਦੇ ਲਈ 500 ਰੁਪਏ ਸੋਨੀ ਫਕਰ ਝੰਡੇ ਦੇ ਲਈ ਫਾਇਦਾ ਕੀਤਾ ਹੈ ਭਾਈ ਅਮਰੀਕ ਹੋਸਾ ਗੋਟਾ ਤੇ